ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਹੁਤ-ਬਹੁਤ ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੇ ਇਸ ਖਾਸ ਸ਼ੋਅ bollywood ਅਖਬਾਰ ਦੇ ਵਿੱਚ। ਅੱਜ ਦੇ ਇਸ ਸ਼ੋਅ ਦੇ ਵਿੱਚ ਗੱਲਬਾਤ ਕਰਾਂਗੇ ਇੰਡਸਟਰੀ ਦੇ ਨਾਲ ਜੁੜੀਆਂ ਕੁਝ ਖਾਸ ਅਤੇ ਲੇਟੈਸਟ ਅਪਡੇਟਸ ਦੇ ਬਾਰੇ ਦੇ ਵਿੱਚ। ਤਾਂ ਦੇਰ ਨਾ ਕਰਦੇ ਹੋਏ ਸ਼ੁਰੂਆਤ ਕਰ ਲੈਂਦੇ ਹਾਂ ਅੱਜ ਦੇ ਇਸ ਖਾਸ ਸ਼ੋਅ ਦੀ। ਸਭ ਤੋਂ ਪਹਿਲਾਂ ਗੱਲ ਕਰਾਂਗੇ Diljit Dosanjh ਦੀ। ਤਾਂ ਪੰਜਾਬੀ ਗਾਇਕ ਤੇ ਅਦਾਕਾਰ Diljit Dosanjh ਅਮਰੀਕਨ ਪਰਸਨੈਲਿਟੀ ਦੇ ਉੱਤੇ ਇੱਕ ਵਾਰ ਫੇਰ ਤੋਂ ਫਿਦਾ ਹੋਏ ਨੇ। ਗੱਲਬਾਤ ਕਰ ਰਿਹਾ ਅਮਰੀਕਨ ਬਿਜ਼ਨਸ ਵੂਮਨ ਕੀਲੀਆ ਜੈਨਰ ਦੀ। ਕੀਲੀਆ ਜੈਨਰ ਦੀ AI generated video ਇੱਕ ਸੋਸ਼ਲ ਮੀਡੀਆ ਦੇ ਉੱਤੇ ਕਾਫੀ Viral ਹੋ ਰਹੀ ਹੈ, ਜਿਸ ਦੇ ਵਿੱਚ ਕੀਲੀਆ ਨੇ ਸੂਟ ਪਾਇਆ ਹੋਇਆ ਹੈ। ਹਾਲਾਂਕਿ ਇਹ ਸੂਟ ਵਾਲੀ ਵੀਡੀਓ ਨੂੰ ਟੈਗ ਕਰਕੇ Diljit Dosanjh ਨੇ ਲਿਖਿਆ ਹੈ ਕਿ ਜੇਕਰ ਇਸਨੇ ਕਦੇ ਸੂਟ ਪਾ ਲਿਆ ਤਾਂ ਉਹ ਲੱਡੂਆਂ ਦਾ ਪ੍ਰਸ਼ਾਦ ਚੜਾਉਣਗੇ। ਹਾਲਾਂਕਿ ਇੱਕ ਵਾਰ ਫੇਰ ਤੋਂ Diljit Dosanjh ਕੀਲੀਆ ਦੀ ਲੁੱਕਸ ਤੇ ਉਹਨਾਂ ਦੀ ਪਰਸਨੈਲਿਟੀ ਤੇ ਫਿਦਾ ਹੁੰਦੇ ਹੋਏ ਨਜ਼ਰ ਆਏ ਨੇ। ਸੋ ਇਹ ਪਹਿਲੀ ਵਾਰ ਨਹੀਂ ਹੈ ਕਿ Diljit Dosanjh ਨੇ ਉਹਨਾਂ ਦਾ ਜ਼ਿਕਰ ਕੀਤਾ ਹੈ। ਅਕਸਰ ਆਪਣੀ ਇੰਟਰਵਿਊਜ਼ ਦੇ ਵਿੱਚ ਕੀਲੀਆ ਦਾ ਜ਼ਿਕਰ ਕਰਦੇ ਨੇ, ਉਹਨਾਂ ਦੀ ਪਰਸਨੈਲਿਟੀ ਦਾ ਜ਼ਿਕਰ ਕਰਦੇ ਨੇ, ਉਹਨਾਂ ਦੀ ਇੱਕ ਬਿਜ਼ਨਸ ਵੂਮਨ ਹੋਣ ਤੇ ਜਿੰਨਾ ਉਹਨਾਂ ਨੇ ਸਟਰਗਲ ਕੀਤਾ ਹੈ ਜਾਂ ਜੋ ਉਹਨਾਂ ਦੀ ਆਇਡੈਂਟੀਟੀ, ਉਹਨਾਂ ਦੀ ਨੈਟਵਰਥ ਦੀ ਗੱਲ ਕਰਦੇ ਨੇ। ਤੇ ਇੱਕ ਵਾਰ ਫਿਰ ਤੋਂ Diljit Dosanjh ਇਸ ਪਰਸਨੈਲਿਟੀ ਦੇ ਉੱਤੇ ਫਿਦਾ ਹੁੰਦੇ ਹੋਏ ਨਜ਼ਰ ਆਏ ਨੇ। ਹਾਲਾਂਕਿ ਬਹੁਤ ਸਾਰੇ ਕਮੈਂਟਸ ਹੁਣ Diljit Dosanjh ਨੂੰ ਆ ਰਹੇ ਨੇ ਤੇ ਦੂਜੇ ਪਾਸੇ Diljit Dosanjh ਦੇ ਵੱਲੋਂ ਵੀਡੀਓ ਨੂੰ ਆਪਣੇ ਸੋਸ਼ਲ ਮੀਡੀਆ ਦੇ ਉੱਤੇ ਟੈਗ ਵੀ ਕੀਤਾ ਗਿਆ। ਪੰਜਾਬੀ ਅਦਾਕਾਰ ਧੀਰਜ ਕੁਮਾਰ ਵਿਆਹ ਦੇ ਬੰਧਨ ਦੇ ਵਿੱਚ ਬੱਝੇ ਨੇ। ਹਾਲਾਂਕਿ ਉਹਨਾਂ ਦੀ ਪਤਨੀ ਦਾ ਨਾਮ ਰਾਵੀ ਦੱਸਿਆ ਜਾ ਰਿਹਾ ਹੈ। ਸੋ ਇਸ ਦੇ ਨਾਲ ਹੀ ਧੀਰਜ ਦੇ ਵੱਲੋਂ ਆਪਣੇ ਸੋਸ਼ਲ ਮੀਡੀਆ ਦੇ ਉੱਤੇ ਖੂਬਸੂਰਤ ਤਸਵੀਰਾਂ ਜਿਹੜੀਆਂ ਨੇ ਸਾਂਝੀਆਂ ਕਰ ਦਿੱਤੀਆਂ ਗਈਆਂ ਨੇ, ਪਰ ਦੂਜੇ ਪਾਸੇ ਆਪਣੀ ਵਹੁਟੀ ਦਾ ਚਿਹਰਾ ਹਜੇ ਤੱਕ ਜੱਗ ਜ਼ਾਹਿਰ ਨਹੀਂ ਕੀਤਾ ਗਿਆ ਹੈ। ਤੇ ਉਹਦੇ ਦੂਜੇ ਪਾਸੇ ਜਗਜੀਤ ਸੰਧੂ, ਜੋ ਧੀਰਜ ਦੇ ਖਾਸ ਆੜੀ ਨੇ, ਉਹਨਾਂ ਦੇ ਵਿਆਹ ਦੇ ਵਿੱਚ ਪਹੁੰਚਦੇ ਨੇ ਤਾਂ ਤਸਵੀਰਾਂ ਜਿਹੜੀਆਂ ਨੇ, ਵੀਡੀਓਜ਼ ਜਿਹੜੀਆਂ ਨੇ, ਉਹਨਾਂ ਦੇ ਵੱਲੋਂ ਆਪਣੇ ਸਨੈਪ ਦੇ ਵਿੱਚ ਸਾਂਝੀਆਂ ਕੀਤੀਆਂ ਗਈਆਂ ਤੇ ਇਹਨਾਂ ਸਨੈਪ ਸਟੋਰੀਜ਼ ਦੇ ਵਿੱਚ ਧੀਰਜ ਅਤੇ ਉਹਨਾਂ ਦੀ ਪਤਨੀ ਦਾ ਜਿਹੜਾ ਕਹਿ ਸਕਦੇ ਆ ਕਿ ਹਲਕਾ ਜਿਹਾ ਚਿਹਰਾ ਦਿਸਦਾ ਹੋਇਆ ਜ਼ਰੂਰ ਨਜ਼ਰ ਆ ਰਿਹਾ ਹੈ ਤੇ ਧੀਰਜ ਦੀ ਪਤਨੀ ਆਪਣੇ ਦਿਓਰ ਤੋਂ ਯਾਨੀ ਕਿ ਜਗਜੀਤ ਸੰਧੂ ਤੋਂ ਸ਼ਰਮਾਉਂਦੀ ਹੋਈ ਨਜ਼ਰ ਆ ਰਹੀ ਹੈ। ਸੋ ਬਹੁਤ ਖੂਬਸੂਰਤ ਵੀਡੀਓਜ਼ ਜਿਹੜੀਆਂ ਨੇ, ਜਿਸ ਦੇ ਵਿੱਚ ਪ੍ਰਦੀਪ ਚੀਮਾ ਉਹਨਾਂ ਦਾ ਖਾਸ ਆੜੀ ਹੈ, ਇੱਕ ਕਮਾਲ ਅਦਾਕਾਰ ਹੈ, ਤੇ ਦੂਜੇ ਪਾਸੇ ਅਦਾਕਾਰ ਜਗਜੀਤ ਸੰਧੂ ਤੇ ਧੀਰਜ ਕੁਮਾਰ ਦਾ ਖਾਸ ਆੜੀ ਕਹਿ ਸਕਦੇ ਆ ਕਿ ਉਹਨਾਂ ਦੇ ਵਿਆਹ ਦੇ ਵਿੱਚ ਪਹੁੰਚੇ ਹੋਏ ਸੀ। ਹਾਲਾਂਕਿ ਜ਼ਿਆਦਾ ਇੰਡਸਟਰੀ ਦੇ ਲੋਕੀ ਇਸ ਵਿਆਹ ਦੇ ਵਿੱਚ ਸ਼ਾਮਲ ਨਹੀਂ ਸੀ, ਪਰ ਕੁਝ ਯਾਰ ਵੇਲੀ ਜਿਹੜੇ ਖਾਸ ਸੀ ਉਹ ਉਹਨਾਂ ਦੇ ਵਿਆਹ ਦੇ ਵਿੱਚ ਸ਼ਾਮਲ ਹੋਏ ਸੀ। ਤੇ ਹੁਣ ਜਿਹੜੀਆਂ ਨੇ ਧੀਰਜ ਕੁਮਾਰ ਦੇ ਵੱਲੋਂ ਇਸ ਖੂਬਸੂਰਤ ਤਸਵੀਰਾਂ ਆਪਣੇ ਸੋਸ਼ਲ ਮੀਡੀਆ ਦੇ ਉੱਤੇ ਸਾਂਝੀਆਂ ਕੀਤੀਆਂ ਗਈਆਂ ਨੇ ਤਾਂ ਪੰਜਾਬੀ ਅਦਾਕਾਰ ਧੀਰਜ ਕੁਮਾਰ ਵਿਆਹ ਦੇ ਬੰਧਨ ਦੇ ਵਿੱਚ ਬੱਝ ਚੁੱਕੇ ਨੇ। ਉਹਨਾਂ ਨੇ ਬਹੁਤ ਖੂਬਸੂਰਤ ਕੈਪਸ਼ਨ ਦੇ ਨਾਲ ਇਹ ਤਸਵੀਰਾਂ ਜਿਹੜੀਆਂ ਨੇ ਆਪਣੇ ਸੋਸ਼ਲ ਮੀਡੀਆ ਦੇ ਉੱਤੇ ਸਾਂਝੀਆਂ ਕੀਤੀਆਂ ਨੇ।
मैं बदमाश बनूंगा।
बदमाश।
ਆ ਬਾਈ ਦੀ ਵੀ ਇੱਕ ਮਕੋਕਾ ਫਿਲਮ ਆ ਰਹੀ ਹੈ ਕੇਬਲ 1 ਤੇ, ਸਬਸਕ੍ਰਿਪਸ਼ਨ ਦਾ ਪਾਸਵਰਡ ਇਹਦੇ ਕੋਲ ਹੀ ਲੈ ਲਿਓ।
ਮਕੋਕਾ ਬਾਈ ਜਨਵਰੀ ਨੂੰ। ਹਾਂ, ਮੈਸੇਜ।
ਨਵਾਂ ਕੰਮ ਸ਼ੁਰੂ ਕੀਤਾ ਬੜੇ ਬੰਦੇ ਨੇ, ਨਵਾਂ ਕੰਮ ਸ਼ੁਰੂ ਕੀਤਾ ਬਾਈ ਵੀ PhD ਤੋਂ ਬਾਅਦ ਹੁਣ ਸ਼ੋਅ ਲਾਉਣ ਲੱਗੇ ਨੇ, ਬੁੱਕ ਕਰਨ ਲਈ ਸੰਪਰਕ
ਫੋਟੋ ਨਵਾਂ ਕੰਮ ਸ਼ੁਰੂ ਕੀਤਾ।
ਇਹਦੀ ਵੀ ਤੀਜੀ ਫਿਲਮ ਆ ਰਹੀ ਆ ਆਪਦੀ ਪ੍ਰੋਡਕਸ਼ਨ ਤੋਂ, ਇੱਕ ਫਰੈਸ਼ ਆ ਕੰਟੈਂਟ ਫਰੈਸ਼।
ਕਰੋ। ਓ ਯਾਰ ਪ੍ਰਮੋਸ਼ਨ। ਵਧਾਈਆਂ ਵੀ ਵਿਆਹ ਦੀਆਂ, ਬਹੁਤ ਬਹੁਤ ਮੁਬਾਰਕਾਂ ਜੀ।
Thank you, thank you.
ਨਵਾਂ ਬਿਜ਼ਨਸ ਖੋਲਿਆ ਇੱਧਰ ਬਾਈ ਨੇ,
ਫਿਲਮਾਂ ਦੋ ਆਈਆਂ ਸੀ ਮੇਰੀਆਂ ਕੇਬਲ ਵਨ ਤੇ ਵੈਸੇ, ਇਹ ਬਾਈ ਜਨਵਰੀ ਨੂੰ ਕੇਬਲ
ਉਧਰ ਕੇ ਰਾਜ ਨੂੰ ਵਧਾਈਆਂ। ਬਾਈ ਦੀ ਮਕੋਕਾ ਫਿਲਮ ਆ ਰਹੀ।
22 ਨੂੰ, 22 ਜਨਵਰੀ ਨੂੰ ਕੇਬਲ ਵਨ ਤੇ ਦੇਖਿਓ ਸਾਰੇ, ਵਧੀਆ ਫਿਲਮ ਆ।
ਹੈਪੀ ਮੈਰਿਜ। ਨਹੀਂ ਉਹ ਪਰਾਂ ਉਹਦਾ ਯਾਰ, ਹਰ ਜਗ੍ਹਾ ਪਰ ਯਾਰ।
ਇੱਕ ਫਲੋਪ ਹੋ ਗਈ ਸੀ।
ਬਾਈ ਜੀ ਕੈਨੇਡਾ ਤੋਂ ਆਏ ਨੇ, ਵਿਆਹ ਹੈ 25 ਫਰਵਰੀ ਦਾ। ਬਹੁਤ ਬਹੁਤ ਧੰਨਵਾਦ, ਤੁਸੀਂ ਵਾਪਸ ਆਏ।
6 ਤਰੀਕ ਨੂੰ ਬੇਬੇ ਮੈਂ ਬਦਮਾਸ਼ ਬਣੂਗਾ।
ਬਾਕੀ 6 ਤਰੀਕ ਨੂੰ।
ਪੰਜਾਬੀ ਗਾਇਕ ਤੇ ਅਦਾਕਾਰ ਸਤਿੰਦਰ ਸਰਤਾਜ ਨੇ ਫਿਲਹਾਲ ਮੁੰਬਈ ਦੇ ਵਿੱਚ ਆਪਣਾ ਕਨਸਰਟ ਕੀਤਾ। ਹਾਲਾਂਕਿ ਆਪਣੇ ਇਸ ਕਨਸਰਟ ਨੂੰ ਲੈ ਕੇ ਸਰਤਾਜ ਕਾਫੀ ਸਮੇਂ ਤੋਂ ਐਕਸਾਈਟਡ ਵੀ ਸੀ। ਸੋ ਬਹੁਤ ਸੋਹਣਾ ਕਨਸਰਟ ਉਹਨਾਂ ਦਾ ਮੁੰਬਈ ਦੇ ਵਿੱਚ ਹੋਇਆ, ਜਿਸ ਦੇ ਵਿੱਚ ਸੋਨਮ ਬਾਜਵਾ ਵੀ ਪਹੁੰਚੇ ਹੋਏ ਸੀ। ਹਾਲਾਂਕਿ ਸੋਨਮ ਬਾਜਵਾ ਨੂੰ ਡੈਡੀਕੇਟ ਕਰਦੇ ਹੋਏ ਸਰਤਾਜ ਨੇ ਇੱਕ ਗੀਤ ਵੀ ਗਾਇਆ। ਸੋ ਜਿੱਥੇ ਇੱਕ ਪਾਸੇ ਮੁੰਬਈ ਦੀ ਸਾਰੀ ਆਡੀਅੰਸ ਨੂੰ ਆਪਣੇ ਗੀਤਾਂ ਦੇ ਨਾਲ, ਆਪਣੇ ਸੁਰਾਂ ਦੇ ਨਾਲ ਸਰਤਾਜ ਨੇ ਦੀਵਾਨਾ ਬਣਾਇਆ, ਤੇ ਦੂਜੇ ਪਾਸੇ ਸੋਨਮ ਬਾਜਵਾ ਵੀ ਸਰਤਾਜ ਦੀ ਖੂਬ ਫੈਨ ਹੁੰਦੀ ਹੋਈ ਨਜ਼ਰ ਆ ਰਹੀ ਹੈ। ਹਾਲਾਂਕਿ ਉਹਨਾਂ ਦੇ ਗੀਤਾਂ ਦੇ ਉੱਤੇ ਝੂਮਦੀ ਹੋਈ ਵਿਖਾਈ ਦਿੱਤੀ ਹੈ। ਸੋ ਦੂਜੇ ਪਾਸੇ ਸਰਤਾਜ ਸੋਨਮ ਬਾਜਵਾ ਨੂੰ ਫੋਕਸ ਕਰਕੇ ਉਹਨਾਂ ਤੇ ਗੀਤ ਗਾਉਂਦੇ ਹੋਏ ਨਜ਼ਰ ਆਏ ਨੇ ਕਿ ਤੇਰੀ ਭੈਣ ਨੂੰ ਵਿਆਹ ਕੇ ਤੈਨੂੰ ਬਣਾਉ ਸਾਲੀ। ਹਾਲਾਂਕਿ ਇਹ ਲਾਈਨਾਂ ਜਿਹੜੀਆਂ ਨੇ ਉਹਨਾਂ ਨੇ ਸੋਨਮ ਬਾਜਵਾ ਨੂੰ ਡੈਡੀਕੇਟ ਕੀਤੀਆਂ ਨੇ। ਸੋ ਪੂਰੀ ਮਸਤੀ ਦੇ ਵਿੱਚ ਸੋਨਮ ਬਾਜਵਾ ਤੇ ਸਤਿੰਦਰ ਸਰਤਾਜ ਨਜ਼ਰ ਆਏ ਨੇ। ਇਹ ਜਿਹੜਾ ਕਨਸਰਟ ਹੈ ਮੁੰਬਈ ਦੇ ਵਿੱਚ ਉਹਨਾਂ ਦਾ ਹੋਇਆ। ਸੋ ਮੁੰਬਈ ਦੇ ਇਸ ਖਾਸ ਕਨਸਰਟ ਦੀਆਂ ਕੁਝ ਝਲਕੀਆਂ ਸੋਸ਼ਲ ਮੀਡੀਆ ਦੇ ਉੱਤੇ ਵੀ ਸਰਤਾਜ ਨੇ ਆਪਣੇ ਸਾਂਝੀਆਂ ਕੀਤੀਆਂ ਨੇ। ਸੋ ਵੇਖਦੇ ਹਾਂ ਇਸ ਕਨਸਰਟ ਦੀਆਂ ਖੂਬਸੂਰਤ ਝਲਕੀਆਂ।
ਹੋ ਕਿੰਨਾ ਸੋਹਣਾ ਤੈਨੂੰ ਰੱਬ ਨੇ ਬਣਾਇਆ, ਕਿੰਨਾ ਸੋਹਣਾ ਤੈਨੂੰ ਰੱਬ ਨੇ ਬਣਾਇਆ, ਜੀ ਕਰੇ ਵੇਖਦਾ ਰਵਾਂ ਵੇ ਤੂੰ ਇੰਨੀ ਦੇਰ ਪਿੱਛੋਂ ਕਾਹਤੋਂ ਆਇਆ। ਹੋ ਬੂਟ ਲੈ ਨੀ ਹੁੰਦੇ, ਮੈਂ ਬੁਲਟ ਕਿੱਥੋਂ ਲੈ ਲਵਾਂ? ਸਾਡਾ ਤਾਂ ਕਿ ਅੰਕਲ ਵੀ ਹੈ ਨੀ ਜਿਹਨੂੰ ਕਹਿ ਲਵਾਂ। ਆ ਨਾਲੇ ਬੰਬੇ ਵਿੱਚ ਕਿਹੜਾ ਸਾਡਾ ਮਾਮਾ, ਬੰਬੇ ਵਿੱਚ ਕਿਹੜਾ ਸਾਡਾ ਮਾਮਾ ਨੀ ਹੋ ਦੱਸ ਕੀ ਭਾਲਦੀ ਓਏ? ਅੱਧੀ ਕਿੱਕ ਤੇ ਸਟਾਰਟ ਮੇਰਾ ਯਾਮਾ ਨੀ, ਹੋਰ ਦੱਸ। ਆ ਕਿੱਕ ਤੇ ਸਟਾਰਟ ਮੇਰਾ ਯਾਮਾ ਨੀ, ਹੋਰ ਦੱਸ। ਆ ਪਾਲੀ ਜੀਨ ਸਾਲਾ ਸਾੜਤਾ ਪਜਾਮਾ, ਜੀਨ ਪਰਾਂ ਰੱਖਤਾ ਪਜਾਮਾ ਨੀ, ਹੋਰ ਦੱਸ ਕੀ ਭਾਲਦੀ? ਆ ਕਿੱਕ ਤੇ ਬਾਜਵਾ। ਸੁਣਨੀ ਕੁੜੀਏ ਨੱਚਣ ਵਾਲੀਏ, ਨੱਚਦੀ ਸੋਹਣੀ ਬਾਲੀ, ਭੈਣ ਤੇਰੀ ਨਾਲ ਵਿਆਹ ਕਰਵਾ ਕੇ ਤੈਨੂੰ ਬਣਾ ਲਊਂ ਸਾਲੀ ਨੀ, ਮਾਂ ਤੇਰੀ ਨੂੰ ਸੱਸ ਬਣਾ ਕੇ, ਓ ਮਾਂ ਤੇਰੀ ਨੂੰ ਸੱਸ ਬਣਾ ਕੇ ਪਿਓ ਨੂੰ ਬਣਾ ਲਊਂ ਸਹੁਰਾ। ਮੈਂ ਬੰਬੇ ਵਿੱਚ ਕੁੜੀਏ ਛੱਡ ਕੇ ਫਿਰੂੰਗਾ ਟੌਰਾ, ਮੈਂ ਬੰਬੇ ਵਿੱਚ ਕੁੜੀਏ ਛੱਡ ਕੇ ਫਿਰੂੰਗਾ ਟੌਰਾ, ਮੈਂ ਬੰਬੇ ਵਿੱਚ ਕੁੜੀਏ। ਆਏ ਹਾ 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 ਹਾ। ਕਿੱਕ ਤੇ, ਕਿੱਕ ਤੇ ਮਾਹੀ ਜੀ ਮੈਂ ਲੌਂਗ ਗਵਾਇਆ, ਸੋਹਣੀਏ ਨੀ ਕਿੱਥੇ ਗਵਾਈਆਂ, ਸੋਹਣੀਏ ਨੀ ਕਿੱਥੇ ਗਵਾਈਆਂ। ਸਰਤਾਜ ਵਾਲਾ ਸ਼ੋਅ ਸੀ ਨੀ ਵਰਲੀ ਦੇ ਕੋਲੇ, ਨੱਚਦੀ ਸੀ ਮੈਂ ਹੌਲੇ ਹੌਲੇ, ਉੱਥੇ ਹੀ ਧੋਖਾ ਖਾਇਆ। ਮਾਹੀ ਜੀ ਮੈਂ ਫੋਨ ਗਵਾਇਆ, ਤਾੜੀ ਜਰਾ। ਸੋਹਣੀਏ ਨੀ ਕਿੱਥੇ ਗਵਾਈਆਂ, ਆ ਕਾਲਾ ਡੋਰੀਆ ਕੁੰਡੇ ਨਾਲ।
ਪੰਜਾਬੀ ਗਾਇਕ Arjan Dhillon ਦੇ ਪਿਤਾ ਦੀ ਕੁਝ ਸਮਾਂ ਪਹਿਲਾਂ ਮੌਤ ਹੋ ਗਈ ਸੀ। ਹਾਲਾਂਕਿ ਉਹਨਾਂ ਦੇ ਪਿਤਾ ਦਾ ਨਾਮ ਬੂਟਾ ਢਿੱਲੋਂ ਸੀ। ਤਾਂ ਹੁਣ Arjan Dhillon ਦੇ ਪਿਤਾ ਦਾ ਭੋਗ ਤੇ ਅੰਤਿਮ ਅਰਦਾਸ ਜਿਹੜੀ ਹੈ ਉਹਨਾਂ ਦੇ ਹੀ ਪਿੰਡ ਭਦੌੜ ਦੇ ਵਿੱਚ, ਬਰਨਾਲੇ ਦੇ ਵਿੱਚ ਹੋਵੇਗੀ, ਜਿਸ ਦਾ ਸੱਦਾ ਉਹਨਾਂ ਦੇ ਪਰਿਵਾਰ ਤੇ Arjan Dhillon ਦੇ ਵੱਲੋਂ ਦਿੱਤਾ ਗਿਆ ਹੈ। ਹਾਲਾਂਕਿ ਉਹਨਾਂ ਦਾ ਭੋਗ ਜਿਹੜਾ ਹੈ ਉਹ ਕੱਲ੍ਹ ਯਾਨੀ ਕਿ 21 ਤਰੀਕ ਨੂੰ ਭੋਗ ਜਿਹੜਾ ਹੈ ਉਹਨਾਂ ਦੇ ਪਿੰਡ ਭਦੌੜ ਦੇ ਵਿੱਚ ਰੱਖਿਆ ਗਿਆ, ਜਿਸ ਦਾ ਸਮਾਂ 12 ਤੋਂ 1 ਵਜੇ ਦਾ ਦਿੱਤਾ ਗਿਆ। ਤਾਂ ਆਪਣੇ ਪਿਓ ਦੇ ਭੋਗ ਦੇ ਉੱਤੇ ਦਾ ਸੱਦਾ ਜਿਹੜਾ Arjan Dhillon ਤੇ ਉਹਨਾਂ ਦੇ ਪਰਿਵਾਰ ਦੇ ਵੱਲੋਂ ਦਿੱਤਾ ਗਿਆ। ਤਾਂ ਜ਼ਰੂਰ ਦੱਸ ਦਈਏ ਕਿ ਕੁਝ ਸਮਾਂ ਪਹਿਲਾਂ Arjan Dhillon ਦੇ ਪਿਤਾ ਬੂਟਾ ਢਿੱਲੋਂ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਗਏ ਸੀ, ਜਿੱਥੇ ਇੱਕ ਪਾਸੇ Arjan Dhillon ਦੇ ਪਰਿਵਾਰ ਦੇ ਉੱਤੇ, ਉਹਨਾਂ ਦੇ ਉੱਤੇ ਦੁੱਖਾਂ ਦਾ ਪਹਾੜ ਟੁੱਟਿਆ ਸੀ, ਤਾਂ ਦੂਜੇ ਪਾਸੇ ਉਹਨਾਂ ਦੇ ਚਾਹਣ ਵਾਲਿਆਂ ਦੇ ਉੱਤੇ ਵੀ ਇਸ ਚੀਜ਼ ਦਾ ਦੁੱਖ ਜ਼ਰੂਰ ਸੀ, ਇਹ ਸਦਮਾ ਜਿਹੜਾ ਹੈ ਉਹਨਾਂ ਦੇ ਚਾਹਣ ਵਾਲਿਆਂ ਨੂੰ ਵੀ ਲੱਗਿਆ ਸੀ। ਤਾਂ ਹੁਣ ਭੋਗ ਜਿਹੜਾ ਹੈ ਉਹਨਾਂ ਦਾ ਉਹ 21 ਜਨਵਰੀ ਨੂੰ ਰੱਖਿਆ ਗਿਆ, ਯਾਨੀ ਕਿ ਕੱਲ੍ਹ ਪਿੰਡ ਭਦੌੜ ਦੇ ਵਿੱਚ ਦਾਣਾ ਮੰਡੀ ਦੇ ਵਿੱਚ ਉਹਨਾਂ ਦੇ ਪਿਤਾ ਦਾ ਭੋਗ ਜਿਹੜਾ 12 ਤੋਂ 1 ਵਜੇ ਦਾ ਸਮਾਂ ਜਿਹੜਾ ਇਸ ਭੋਗ ਦਾ ਰੱਖਿਆ ਗਿਆ।
ਦੂਜੇ ਪਾਸੇ ਪੰਜਾਬੀ ਗਾਇਕ ਰਣਜੀਤ ਬਾਵਾ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਕਾਫੀ Viral ਹੋ ਰਹੀ ਹੈ। ਹਾਲਾਂਕਿ ਵੀਡੀਓ ਕਾਫੀ ਪੁਰਾਣੀ ਹੈ, ਜਿਸ ਦੇ ਵਿੱਚ ਰਣਜੀਤ ਬਾਵਾ ਦੇ ਲੁੱਕਸ ਕਾਫੀ ਚੇਂਜ ਵੀ ਨਜ਼ਰ ਆ ਰਹੇ ਨੇ, ਪਰ ਉਹਨਾਂ ਦੀ ਗਾਇਕੀ, ਉਹਨਾਂ ਦੇ ਸੁਰ ਹਜੇ ਵੀ ਕਹਿ ਸਕਦੇ ਹਾਂ ਕਿ ਉਸ ਸਮੇਂ ਦੇ ਵਿੱਚ ਵੀ ਉਸੇ ਤਰ੍ਹਾਂ ਦੇ ਨਾਲ ਬਰਕਰਾਰ ਸੀ ਜਿਵੇਂ ਕਿ ਅੱਜ ਨੇ। ਹਾਲਾਂਕਿ ਬਹੁਤ ਸਾਰੇ ਸੁਪਰ ਹਿੱਟ ਗੀਤ ਰਣਜੀਤ ਬਾਵਾ ਨੇ ਇੰਡਸਟਰੀ ਨੂੰ ਦਿੱਤੇ ਨੇ, ਬਹੁਤ ਸਾਰੀਆਂ ਫਿਲਮਾਂ ਉਹਨਾਂ ਨੇ ਇੰਡਸਟਰੀ ਨੂੰ ਦਿੱਤੀਆਂ ਨੇ, ਪਰ ਇਸ ਦੇ ਬਾਵਜੂਦ ਉਹ ਆਪਣੀ ਹਮੇਸ਼ਾ ਉੱਚੇ ਸੁਰਾਂ ਦੇ ਨਾਲ, ਬਾਕਮਾਲ ਗਾਇਕੀ ਦੇ ਨਾਲ ਹਰ ਕਿਸੇ ਦਾ ਦਿਲ ਜਿੱਤਦੇ ਨੇ। ਸੋ ਵੇਖਦੇ ਹਾਂ ਉਹਨਾਂ ਦੀ ਇਹ ਕੁਝ ਸਾਲ ਪਹਿਲੇ ਦੀ ਵੀਡੀਓ।
ਕਾਲੇ ਕਿਉਂ ਪੈਦਾ ਕੀਤੇ ਜਹਾਨ ਉੱਤੇ, ਵੇ ਰੱਬਾ ਸਾਨੂੰ ਨੀ ਗੋਰੇ ਪਸੰਦ ਕਰਦੇ, ਵੇ ਜਾਂ ਤੇ ਸਾਨੂੰ ਵੀ ਰਜਵਾ ਰੂਪ ਦੇ ਦੇ, ਵੇ ਜਾਂ ਫਿਰ ਗੋਰਿਆਂ ਦਾ ਜੰਮਣਾ ਬੰਦ ਕਰ ਦੇ।
ਦਾ ਜਮਣਾ
ਕੀ ਹੋਇਆ ਮੇਰਾ ਸੱਜਣ ਕਾਲਾ, ਕੀ ਹੋਇਆ ਮੇਰਾ ਸੱਜਣ ਕਾਲਾ, ਮੈਂ ਕੁੜੀਆਂ ਦੀ ਸਰਦਾਰ ਵੇ ਮੈਨੂੰ ਕੁੜੀਆਂ ਕਹਿੰਦੀਆਂ, ਓ ਮੇਰਾ ਕਾਲੇ ਰੰਗ ਦਾ ਯਾਰ ਵੇ ਮੈਨੂੰ ਕੁੜੀਆਂ ਕਹਿੰਦੀਆਂ, ਵੇ ਮੈਨੂੰ ਕੁੜੀਆਂ ਕਹਿੰਦੀਆਂ। ਇੱਕ ਕਾਲਾ ਤੇ ਦੂਜਾ
ਦੂਜਾ ਕਿਉਂ ਦੁਨੀਆ ਤੇ ਦੋਵੇਂ।
ਰੰਗ ਦੁਨੀਆ ਗੋਰਿਆਂ ਦੀ ਕੀ ਛਾਵੇਂ ਬਹਿਣਾ ਜੇ ਦਿਲ ਵਿੱਚ ਕੱਖ ਨਾ ਹੋਵੇ, ਕਾਲੇ ਕਰਮਾਂ ਵਾਲੇ ਹੁੰਦੇ, ਕਾਲੇ ਕਰਮਾਂ ਵਾਲੇ ਹੁੰਦੇ, ਵੇ ਗੋਰਿਆਂ ਨੂੰ ਹੰਕਾਰ ਵੇ ਮੈਨੂੰ ਕੁੜੀਆਂ ਕਹਿੰਦੀਆਂ, ਉਹ ਤੇਰਾ ਕਾਲੇ ਰੰਗ ਦਾ ਯਾਰ ਵੇ ਮੈਨੂੰ ਕੁੜੀਆਂ ਕਹਿੰਦੀਆਂ, ਵੇ ਮੈਨੂੰ ਕੁੜੀਆਂ ਕਹਿੰਦੀਆਂ। ਫਤਿਹ ਵਾਲਿਆ ਗੁਰਚੇਤ ਵੇ ਮੈਨੂੰ ਤੂੰ ਕਾਲਾ ਹੀ ਪਿਆਰਾ, ਦੁਨੀਆ ਉੱਤੇ ਤੇਰਾ ਵੇ ਮੈਨੂੰ ਰੱਬ ਤੋਂ ਵੱਡਾ ਸਹਾਰਾ, ਤੇਰੇ ਹਰ ਇੱਕ ਬੋਲ ਦੇ ਉੱਤੇ ਵੇ ਤੇਰੇ ਹਰ ਇੱਕ ਬੋਲ ਦੇ ਉੱਤੇ ਮੈਂ ਦੇਵਾਂ ਜਿੰਦੜੀ ਵਾਰ,
ਦੇਵਾਂ ਜਿੰਦੜੀ ਵਾਰ ਵੇ ਮੈਨੂੰ ਕੁੜੀਆਂ ਕਹਿੰਦੀਆਂ।
ਨੀ ਤੇਰਾ ਕਾਲੇ ਯਾਰ ਵੇ ਮੈਨੂੰ ਕੁੜੀਆਂ ਕਹਿੰਦੀਆਂ।
ਪੰਜਾਬੀ ਗਾਇਕ ਗੁਲਾਬ ਸਿੱਧੂ ਕੁਝ ਸਮਾਂ ਪਹਿਲਾਂ ਪਟਿਆਲਾ ਮਹਿਫਲ ਵਾਲਿਆਂ ਦੇ ਨਾਲ ਸ਼ਾਮਲ ਹੋਏ ਸੀ, ਪਟਿਆਲਾ ਮਹਿਫਲ ਦੀ ਮਹਿਫਲ ਇੰਜੋਏ ਕਰਦੇ ਹੋਏ ਵਿਖਾਈ ਦਿੱਤੇ ਸੀ। ਤਾਂ ਹੁਣ ਗੁਲਾਬ ਸਿੱਧੂ ਦੇ ਵੱਲੋਂ ਇਸ ਮਹਿਫਲ ਦੀ ਤਾਰੀਫ ਕੀਤੀ ਗਈ ਹੈ। ਹਾਲਾਂਕਿ ਜਿੰਨੇ ਵੀ ਗਾਇਕ ਇਸ ਮਹਿਫਲ ਦੇ ਵਿੱਚ ਸ਼ਾਮਲ ਹੁੰਦੇ ਨੇ, ਜਿਹੜੀਆਂ ਵੀ ਸ਼ਖਸੀਅਤਾਂ ਇਸ ਮਹਿਫਲ ਦਾ ਹਿੱਸਾ ਬਣਦੀਆਂ ਨੇ, ਹਰ ਕੋਈ ਇਸ ਮਹਿਫਲ ਦੀ ਤਾਰੀਫ ਕਰਦਾ ਹੋਇਆ ਨਜ਼ਰ ਆ ਰਿਹਾ ਹੈ। ਸੋ ਬਹੁਤ ਸਾਰੀਆਂ ਦੁਆਵਾਂ ਉਹਨਾਂ ਨੂੰ ਦਿੱਤੀਆਂ ਜਾਂਦੀਆਂ ਨੇ। ਇਸ ਦੇ ਵਿਚਕਾਰ ਰਣਜੀਤ ਬਾਵਾ ਦੇ ਵੱਲੋਂ ਜਿਹੜੀਆਂ ਨੇ ਢੇਰ ਸਾਰੀਆਂ ਦੁਆਵਾਂ ਜਿਹੜੀਆਂ ਨੇ ਉਹ ਪਟਿਆਲਾ ਮਹਿਫਲ ਵਾਲੇ ਨੂੰ ਦਿੱਤੀਆਂ ਗਈਆਂ ਨੇ। ਸੋ ਆਪਣੀ ਇਸ ਕਹਿ ਸਕਦੇ ਖੂਬਸੂਰਤ ਸ਼ਬਦਾਂ ਵਿੱਚ ਕਿਸ ਤਰੀਕੇ ਦੇ ਨਾਲ ਗੁਲਾਬ ਸਿੱਧੂ ਨੇ ਬਿਆਨ ਕੀਤਾ, ਵੇਖਦੇ ਹਾਂ।
ਜਿਨ੍ਹਾਂ ਨੇ ਸ਼ੋਅ ਕਰਾਉਣਾ ਪਟਿਆਲਾ ਮਹਿਫਲ ਵਾਲਿਆਂ ਨਾਲ ਕਰੋ ਕੰਟੈਕਟ। ਚਿੱਬ ਕੱਢ ਪਰਫਾਰਮੈਂਸ ਆ ਝੋਟਿਆਂ ਦੀ, ਤੇ ਨਾਲ ਹੀ ਚਾਰ ਘੋੜੇ ਵੀ ਲੈ ਕੇ ਆਇਆ ਕਰਨਗੇ। ਉਹ ਖੜੀ ਆ ਸਾਹਿਬਾ, ਸਾਹਿਬਾ। ਫੇਰ ਚੱਲਾਂਗੇ ਨੀ ਆਪਾਂ ਦਾਨਾਬਾਦ ਨੂੰ, ਫੇਰ ਚੱਲਾਂਗੇ, ਚੱਲਾਂਗੇ ਨੀ ਆਪਾਂ ਦਾਨਾਬਾਦ ਨੂੰ। ਜੰਡੋਰੇ ਥੱਲੇ ਬਹਿ ਜਾ ਜੱਟੀਏ ਨੀ, ਚੜ ਕੇ ਚੜ ਕੇ ਨੀ ਅੱਖਾਂ 'ਚ ਨੀਂਦ ਜੱਟ ਦੇ ਨੀ ਨੀਂਦ ਰੜ ਕੇ।
ਪੰਜਾਬੀ ਗਾਇਕ ਬੀਰ ਸਿੰਘ ਅਕਸਰ ਮਾਂ ਬੋਲੀ ਨੂੰ ਉੱਚਾ ਚੱਕਣ ਦੇ ਲਈ, ਸੱਭਿਆਚਾਰ ਨੂੰ ਉੱਚਾ ਚੱਕਣ ਦੇ ਲਈ ਜਾਂ ਹਮੇਸ਼ਾ ਖੂਬਸੂਰਤ ਗਾਇਕੀ ਕਹਿ ਸਕਦੇ ਆ ਕਿ ਪ੍ਰਗਟਾਵਾ ਜ਼ਰੂਰ ਕਰਦੇ ਨੇ, ਇਸ ਬੋਲੀ ਨੂੰ ਉੱਚਾ ਜ਼ਰੂਰ ਚੱਕਦੇ ਨੇ। ਇਸ ਦੇ ਵਿਚਕਾਰ ਬੀਰ ਸਿੰਘ ਦੇ ਵੱਲੋਂ ਇੱਕ ਨਵੀਂ ਵੀਡੀਓ ਸਾਂਝੀ ਕੀਤੀ ਗਈ ਹੈ। ਇਸ ਵੀਡੀਓ ਦੇ ਵਿੱਚ ਬੀਰ ਸਿੰਘ ਪੰਜਾਬੀ ਭਾਸ਼ਾ ਦੇ ਵਿੱਚ ਪੰਜਾਬੀ ਸੱਭਿਆਚਾਰ ਦੀ ਗੱਲ ਕਰਦੇ ਹੋਏ ਨਜ਼ਰ ਆ ਰਹੇ ਨੇ। ਸੋ ਬਹੁਤ ਖੂਬਸੂਰਤ ਆਵਾਜ਼ ਦੇ ਵਿੱਚ, ਬਹੁਤ ਖੂਬਸੂਰਤ ਸੁਰਾਂ ਦੇ ਵਿੱਚ ਬੀਰ ਸਿੰਘ ਦੀ ਅਸੀਂ ਵੀ ਗਾਇਕੀ ਦਾ ਆਨੰਦ ਮਾਣਦੇ ਹਾਂ।
ਤਹਿਜ਼ੀਬਾਂ ਦੀ ਦਹਿਲੀਜ਼ ਟੱਪਣੀ ਨਹੀਂ ਮੈਂ, ਹਸਰਤ ਏ ਦਿਲ ਦੀ ਵੀ ਨੱਪਣੀ ਨਹੀਂ ਮੈਂ। ਅਹਿਸਾਸ ਜਿੰਨੇ ਮੇਰੇ ਦਿਲ ਦੇ ਪੱਲੇ, ਮਹਿਕਾਂ ਦਾ ਚੋਲਾ ਪਵਾ ਕੇ ਮੈਂ ਘੱਲਾਂ। ਤੂੰ ਰੂਹਾਂ ਦੀ ਭਾਸ਼ਾ ਤੇ ਪੜ੍ਹਦੀ ਹੋਏਂਗੀ, ਮੈਂ ਪੌਣਾਂ ਦੇ ਵਰਕੇ ਤੇ ਲਿਖ ਦਾਂਗਾ ਗੱਲਾਂ। ਤੂੰ ਰੂਹਾਂ ਦੀ ਭਾਸ਼ਾ ਤੇ ਪੜ੍ਹਦੀ ਹੋਏਂਗੀ, ਮੈਂ ਪੌਣਾਂ ਦੇ ਵਰਕੇ ਤੇ ਲਿਖ ਦਾਂਗਾ ਗੱਲਾਂ।
ਦੂਜੇ ਪਾਸੇ ਪੰਜਾਬੀ ਗਾਇਕ ਪੇਜੀ ਸ਼ਾਹ ਕੋਟੀ ਦੇ ਪਿਤਾ ਦੀ ਕੁਝ ਸਮਾਂ ਪਹਿਲਾਂ ਮੌਤ ਹੋ ਗਈ ਸੀ। ਹਾਲਾਂਕਿ ਮਾਸਟਰ ਸਲੀਮ ਦੇ ਭਰਾ ਨੇ ਇਹ, ਤਾਂ ਉਹਨਾਂ ਦੇ ਵੱਲੋਂ ਇੱਕ ਆਪਣੇ ਪਿਓ ਦੀ ਖੂਬਸੂਰਤ ਯਾਦ ਸਾਂਝੀ ਕੀਤੀ ਗਈ ਹੈ, ਜਿਸ ਦੇ ਵਿੱਚ ਉਹਨਾਂ ਨੇ ਇਸ ਚੀਜ਼ ਦਾ ਜ਼ਿਕਰ ਕੀਤਾ ਹੈ ਕਿ ਮੇਰੇ ਪਿਤਾ ਹਮੇਸ਼ਾ ਕਹਿੰਦੇ ਸੀ ਕਿ ਇੱਕ ਗਾਇਕ ਜਿਹੜਾ ਉਹ ਕਦੇ ਵੀ ਦੁੱਖ ਦੇ ਵਿੱਚ ਆਪਣੀ ਗਾਇਕੀ ਨਹੀਂ ਛੱਡ ਸਕਦਾ, ਚਾਹੇ ਉਹ ਜ਼ਿੰਦਗੀ ਦੇ ਵਿੱਚ ਉਹਦਾ ਸੁੱਖ ਹੋਵੇ, ਦੁੱਖ ਹੋਵੇ, ਉਹ ਹਮੇਸ਼ਾ ਗਾਇਕ ਤਦੋਂ ਹੀ ਕਹਿਲਾਵੇਗਾ ਜਦੋਂ ਉਹ ਹਰ ਦੁੱਖਾਂ ਨੂੰ ਪਾਰ ਕਰਕੇ, ਹਰ ਦੁੱਖਾਂ ਨੂੰ ਭੁੱਲ ਕੇ ਆਪਣੀ ਗਾਇਕੀ ਦਾ ਝੰਡਾ ਬੁਲੰਦ ਕਰੇਗਾ, ਹਮੇਸ਼ਾ ਆਪਣੀ ਗਾਇਕੀ ਨੂੰ ਅੱਗੇ ਰੱਖੇਗਾ। ਸੋ ਇਸੇ ਦੇ ਵਿਚਕਾਰ ਆਪਣੇ ਪਿਓ ਦੀ ਖੂਬਸੂਰਤ ਯਾਦ ਸਾਂਝੀ ਕਰਦੇ ਹੋਏ ਪੇਜੀ ਸ਼ਾਹ ਕੋਟੀ ਨਜ਼ਰ ਆਏ ਨੇ ਤੇ ਇੱਕ ਖੂਬਸੂਰਤ ਗੀਤ ਸੁਣਾਉਂਦੇ ਹੋਏ ਨਜ਼ਰ ਆਏ ਨੇ।
ਮਿਸ you daddy ਜੀ, ਲਵ you. ਤੁਹਾਡੇ ਵਾਸਤੇ। ਮੈਨੂੰ ਰਹਿਣ ਉਡੀਕਾਂ ਤੇਰੀਆਂ, ਰਹਿਣ ਉਡੀਕਾਂ ਤੇਰੀਆਂ, ਦਿਨ ਚੜ੍ਹਦਾ ਮੁੱਕ ਜਾਵੇ। ਮੈਂ ਕਿਹੜੇ ਪਾਸੇ ਜਾਵਾਂ ਜਿੱਥੇ ਯਾਦ ਤੇਰੀ ਨਾ ਆਵੇ। ਕਿਹੜੇ ਪਾਸੇ ਜਾਵਾਂ ਜਿੱਥੇ ਯਾਦ ਤੇਰੀ ਨਾ ਵੇ, ਮੈਨੂੰ ਰਹਿਣ ਉਡੀਕਾਂ ਤੇਰੀਆਂ। ਮਿਸ you daddy ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਅੱਜ ਦਿਲ ਕੀਤਾ ਕਿ ਮੈਂ ਲਾਈਵ ਆਵਾਂ। ਕਾਫੀ ਟਾਈਮ ਤੋਂ ਮੈਂ ਲਾਈਵ ਨਹੀਂ ਆਇਆ ਜਾਂ ਕੋਈ ਸ਼ੋਅ ਦੀ ਵੀਡੀਓ ਜਾਂ ਕੋਈ ਵੀ ਮੈਂ ਐਕਟੀਵਿਟੀ ਜ਼ਿਆਦਾ ਨਹੀਂ ਕੀਤੀ, ਤੇ ਅੱਜ ਮੇਰਾ ਦਿਲ ਕੀਤਾ ਮੈਂ ਲਾਈਵ ਆਵਾਂ, ਸਾਰਿਆਂ ਦੇ ਨਾਲ ਗੱਲ ਕਰਾਂ। ਔਰ ਸਾਰੇ ਸਾਰੇ ਜੁੜ ਰਹੇ ਨੇ, ਮਿਹਰਬਾਨੀ। ਔਰ ਡੈਡੀ ਜੀ ਦੇ ਜਾਣ ਦਾ ਜਿਹੜਾ ਦੁੱਖ ਹੈ, ਉਹ ਸਾਰੀ ਮਿਊਜ਼ਿਕ ਇੰਡਸਟਰੀ ਨੂੰ ਹੈ ਔਰ ਸਾਰੇ ਉਹਨਾਂ ਦੇ ਚਾਹਣ ਵਾਲਿਆਂ ਨੂੰ ਹੈ। ਔਰ ਸਾਡੀ ਇਸ ਦੁੱਖ ਦੀ ਘੜੀ ਦੇ ਵਿੱਚ ਤੁਸੀਂ ਸਾਰੇ ਆਏ, ਤੁਹਾਡੀ ਬਹੁਤ ਮਿਹਰਬਾਨੀ। ਜਿਹੜੇ ਸਾਨੂੰ ਪਿਆਰ ਕਰਦੇ ਹੋ, ਸ਼ਾਹਕੋਟੀ ਸਾਹਿਬ ਦੇ ਪਰਿਵਾਰ ਨੂੰ ਪਿਆਰ ਕਰਦੇ ਹੋ, ਸਾਰਿਆਂ ਦੀ ਬਹੁਤ ਮਿਹਰਬਾਨੀ। ਤੁਸੀਂ ਇਸ ਦੁੱਖ ਦੀ ਘੜੀ ਵਿੱਚ ਸਾਡੇ ਨਾਲ ਇਹ ਦੁੱਖ ਵੰਡਾਇਆ, ਤੁਹਾਡੀ ਮਿਹਰਬਾਨੀ। ਔਰ ਮੈਂ ਕਹਿਣਾ ਚਾਹੁੰਦਾ ਕਿ ਮੈਂ ਕਿਤੇ ਵੀ ਗਾਉਣ ਵਜਾਉਣ ਲਈ ਜਾਂਦੇ ਹਾਂ ਤੇ ਉਹਨਾਂ ਨੇ ਕਿਹਾ ਸੀ, ਡੈਡੀ ਜੀ ਨੇ ਕਿਹਾ ਸੀ, ਬੇਟਾ ਆਪਣਾ ਕੰਮ ਹੈ, ਆਪਾਂ ਕਲਾਕਾਰ ਹੈ, ਕਲਾਕਾਰ ਦੇ ਘਰ ਜੋ ਮਰਜ਼ੀ ਹੋਇਆ ਹੋਵੇ ਤੇ ਕਲਾਕਾਰ ਲੋਕਾਂ ਦਾ ਹੁੰਦਾ, ਉਹ ਆਵਾਮ ਦਾ ਹੁੰਦਾ, ਤੇ ਇਸ ਕਰਕੇ ਆਪਣਾ ਜਿਹੜਾ ਕਰਮ ਹੈ ਉਹ ਹੀ ਧਰਮ ਹੈ। ਆਪਣਾ ਕੰਮ ਹੈ ਗਾਣਾ ਵਜਾਉਣਾ, ਲੋਕਾਂ ਨੂੰ ਖੁਸ਼ ਕਰਨਾ। ਸੋ ਉਹਨਾਂ ਦਾ ਕਹਿਣ ਪੂਰਾ ਕਰ ਰਹੇ ਹਾਂ, ਉਹਨਾਂ ਦਾ ਹੁਕਮ ਜਿਹੜਾ ਉਹਨਾਂ ਦਾ ਹੈ ਉਹਨੂੰ ਮੈਂ ਮੱਦੇਨਜ਼ਰ ਰੱਖਦਿਆਂ ਮੈਂ ਹੁਣ ਕਿਤੇ ਸ਼ੂਟਿੰਗ 'ਤੇ ਵੀ ਜਾਂਦੇ ਹਾਂ। ਹੁਣ ਮੈਂ PTC Punjabi ਤੇ ਵੌਇਸ ਆਫ ਪੰਜਾਬ 'ਚ ਗਿਆ, ਉੱਥੇ ਵੀ ਗਾਉਂਦਾ ਗਾਉਂਦਾ ਰੋ ਪਿਆ ਉਹਨਾਂ ਨੂੰ ਯਾਦ ਕਰਕੇ, ਕਿਉਂਕਿ ਸਾਡੇ 'ਚ ਤਾਂ ਉਹੀ ਬੋਲਦੇ ਨੇ ਨਾ। ਤੇ ਮੈਂ ਗਾਉਂਦਾ ਗਾਉਂਦਾ ਭਾਵੁਕ ਹੋ ਜਾਂਦਾ। ਉਹ ਭੁੱਲਦੇ ਨਹੀਂ ਹੈਗੇ, ਵੈਸੇ ਹੀ ਫਕੀਰ ਕਲਾਕਾਰ ਹੋਏ ਨੇ ਸਾਡੇ ਡੈਡੀ ਜੀ, ਉਹ ਕਿਸੇ ਨੂੰ ਵੀ ਨਹੀਂ ਭੁੱਲਦੇ। ਔਰ ਪੰਜਾਬੀ ਮਿਊਜ਼ਿਕ ਨੂੰ ਬਹੁਤ ਕੁਝ ਉਹਨਾਂ ਨੇ ਦਿੱਤਾ ਹੈ, ਸਾਫ਼ ਸੁਥਰੀ ਗਾਇਕੀ ਦਿੱਤੀ ਹੈ, ਪਿਆਰ ਦਿੱਤਾ ਹੈ। ਔਰ ਤੁਸੀਂ ਵੀ ਸਾਰਿਆਂ ਨੇ ਉਹਨਾਂ ਨੂੰ ਬਹੁਤ ਖਿੜੇ ਮੱਥੇ ਕਬੂਲਿਆ, ਪਿਆਰ ਦਿੱਤਾ ਸ਼ਾਹਕੋਟੀ ਸਾਹਿਬ ਨੂੰ, ਉਸਤਾਦ ਪੂਰਨ ਸ਼ਾਹਕੋਟੀ ਸਾਹਿਬ ਨੂੰ। ਔਰ ਮੈਂ ਹੁਣ ਵੀ ਕਿਤੇ ਜਾਣਾ, ਪ੍ਰੋਗਰਾਮ ਕਰਦਾ ਤੇ ਮੇਰੇ ਕੋਲ ਗਾਇਆ ਨਹੀਂ ਜਾਂਦਾ। ਮੈਂ ਇੱਦਾਂ ਉਹਨਾਂ ਨੂੰ ਯਾਦ ਕਰਦਿਆਂ ਕਰਦਿਆਂ ਗੱਲਾਂ ਵੀ ਉੱਕ ਜਾਂਦੀਆਂ ਨੇ। ਇੱਦਾਂ ਕਲਾਕਾਰ ਹੈਗੇ ਆ, ਬਹੁਤ ਗੱਲਾਂ ਹੁੰਦੀਆਂ। ਹੁਣ ਇੱਦਾਂ ਦਾ ਟਾਈਮ ਹੈ ਕਿ ਉੱਕ ਜਾਂਦੀਆਂ ਗੱਲਾਂ। ਤੇ ਹੁਣ ਮੈਂ ਦੋ ਚਾਰ ਗਾਣੇ ਸ਼ੂਟ ਕਰਨੇ ਸੀ, ਮੈਂ ਪਹਿਲਾਂ ਮਨਾ ਕੀਤਾ, ਮੈਂ ਕਿਹਾ ਮੰਮੀ ਵੀ ਰਹਿਣ ਹੀ ਦਿੰਦੇ ਆ, ਮੇਰਾ ਦਿਲ ਨਹੀਂ ਕਰਦਾ ਜਾਈਏ, ਜਾਂ ਕੋਈ ਇੱਕ ਦੋ ਪ੍ਰੋਗਰਾਮ ਮੈਂ ਕੈਂਸਲ ਕੀਤੇ। ਉਹ ਕਹਿੰਦੇ ਨਹੀਂ, ਪ੍ਰੋਗਰਾਮ ਕਰੋ।
ਉਹ ਕਹਿੰਦੇ ਸੀ ਵੀ ਡੈਡੀ ਤੁਹਾਡੇ ਕਹਿੰਦੇ ਸੀ ਵੀ ਕੰਮ ਲਈ ਮਨ੍ਹਾ ਨਹੀਂ ਕਰਨਾ, ਇਹ ਕੰਮ ਕਲਾਕਾਰ ਜਿਹੜਾ ਹੈਗਾ ਨਾ, ਉਹ ਤਾਂ ਲੋਕਾਂ ਨੂੰ ਖੁਸ਼ ਕਰਨਾ ਉਹਦਾ ਧਰਮ ਹੈ, ਕਲਾਕਾਰ ਜੋ ਹੈ। ਤੇ ਉਹਨਾਂ ਦੇ ਹੁਕਮ ਦੀ ਤਮੀਲ ਕਰਦੇ ਹੋਏ ਮੈਂ ਹੁਣ ਪ੍ਰੋਗਰਾਮ ਵੀ ਕਰ ਰਿਹਾ, ਪਰ ਪ੍ਰੋਗਰਾਮ ਕਰਦਿਆਂ ਕਰਦਿਆਂ ਨਾ ਰੋ ਪੈਂਦਾ, ਜਾਂ ਕੋਈ ਸ਼ੂਟਿੰਗ ਹੁੰਦੀ ਹੈ ਰੋ ਪੈਂਦਾ। ਤੇ ਤੁਸੀਂ ਆਪਣਾ ਪਿਆਰ ਇੱਦਾਂ ਹੀ ਸਾਡੇ ਨਾਲ ਰੱਖਿਓ, ਸਾਡੇ ਪਰਿਵਾਰ ਦੇ ਨਾਲ। ਤੁਹਾਡੀ ਬੜੀ ਮਿਹਰਬਾਨੀ। ਔਰ ਸਾਰੇ ਜਿਹੜੇ ਕਮੈਂਟਸ ਕਰ ਰਹੇ ਨੇ, ਤੁਹਾਡੀ ਵੀ ਸਾਰਿਆਂ ਦੀ ਬਹੁਤ ਮਿਹਰਬਾਨੀ। ਤੁਸੀਂ ਬਹੁਤ ਪਿਆਰ ਕਰਦੇ ਹੋ ਸ਼ਾਹਕੋਟੀ ਪਰਿਵਾਰ ਨੂੰ, ਤੁਹਾਡੀ ਸਭ ਦੀ ਬਹੁਤ ਮਿਹਰਬਾਨੀ। ਬਾਕੀ ਮੈਂ ਇਹ ਲਾਈਵ ਆਉਣ ਦਾ ਮੇਰਾ ਇਹੀ ਮਤਲਬ ਸੀ ਕਿ ਵੀ ਗਾਣਾ ਵਜਾਣਾ, ਮੈਂ ਪਹਿਲਾਂ ਸੋਚਿਆ, ਮੈਂ ਕਿਹਾ 1.5-2 ਮਹੀਨੇ ਕੋਈ ਪ੍ਰੋਗਰਾਮ ਨਹੀਂ ਕਰਨਾ, ਕੋਈ ਗਾਣਾ ਗੁਣਾ ਨਹੀਂ ਸ਼ੂਟ ਕਰਨਾ, ਕੋਈ ਕੁਛ ਨਹੀਂ, ਕੋਈ ਐਕਟੀਵਿਟੀ ਮਿਊਜ਼ਿਕ ਦੀ ਨਹੀਂ ਕਰਨੀ। ਫਿਰ ਡੈਡੀ ਜੀ, ਆਪਣਾ ਮੰਮੀ ਨੇ ਮੈਨੂੰ ਸਮਝਾਇਆ ਕਿ ਨਹੀਂ, ਇਹ ਉਹ ਹੀ ਕਹਿੰਦੇ ਸੀ ਵੀ ਗਾਣਾ ਵਜਾਣਾ ਨਹੀਂ ਬੰਦ ਕਰੀਦਾ, ਆਪਾਂ ਕਲਾਕਾਰ ਹਾਂ, ਦੂਜਿਆਂ ਨੂੰ ਖੁਸ਼ ਰੱਖਣਾ। ਕਲਾਕਾਰ ਜਿਹੜਾ ਹੁੰਦਾ, ਉਹਦੇ ਘਰ 'ਚ ਕੋਈ ਪ੍ਰੋਬਲਮ ਹੋਵੇ, ਪਰ ਉਹ ਲੋਕਾਂ ਦਾ, ਆਵਾਮ ਦਾ ਹੈਗਾ, ਉਹ ਲੋਕਾਂ ਵਾਸਤੇ ਆ। ਇਸ ਕਰਕੇ ਗਾਣਾ ਵਜਾਣਾ ਜਿਹੜਾ ਹੈਗਾ ਨਾ, ਉਹ ਵੰਡਣਾ ਹੈ, ਵੰਡਣ ਵਾਲੀ ਚੀਜ਼ ਹੈ। ਤੇ ਬਾਕੀ ਆਪਣੀਆਂ ਦੁਆਵਾਂ 'ਚ ਆਪਣਾ ਪਿਆਰ ਸਾਡੇ ਨਾਲ ਰੱਖਿਓ, ਦੁਆਵਾਂ ਰੱਖਿਓ। ਤੁਹਾਡੀ ਬਹੁਤ ਮਿਹਰਬਾਨੀ, ਬਹੁਤ ਮਿਹਰਬਾਨੀ।
ਅੱਜ ਦੇ ਇਸ ਖਾਸ ਸ਼ੋਅ ਦੇ ਵਿੱਚ ਸਿਰਫ ਇੰਨਾ ਹੀ। ਫਿਰ ਮਿਲਾਂਗੇ ਕੁਝ ਲੇਟੈਸਟ ਅਪਡੇਟਸ ਦੇ ਨਾਲ। ਤਦ ਤੱਕ ਦੇ ਲਈ ਮੈਨੂੰ ਦਿਓ ਇਜਾਜ਼ਤ। ਧੰਨਵਾਦ।
क्या आप कनाडा एंड अमेरिका में हैं और आप अपना डेंटल ट्रीटमेंट भी करवाना चाहते हैं and you are also planning a trip to India? So we have one of the best and the top most dental clinic situated in the heart of Chandigarh and Mohali, जहां हम ये सारे प्रोसीजर्स पेनलेस तरीके से तो करते ही हैं, rather we try our best कि शॉर्ट ड्यूरेशन ऑफ टाइम में भी खत्म हो जाए, जिसके लिए हम हाई एंड टेक्नोलॉजी यूज करते हैं, चाहे वो डेंटल इम्प्लांट्स हो, स्माइल मेकओवर हो या इनविजिबल ब्रेसेस हो। We try our best to finish your case in the best possible way.